ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਨੇ ਔਰ ਅੱਜ ਵਿਸ਼ਾ ਬੜਾ ਮਹੱਤਵਪੂਰਨ ਹੈ, Canada ਵੀਜ਼ਾ ਦਏਗਾ ਜਾਂ ਨਹੀਂ, Canada 'ਚ ਵੀਜ਼ੇ ਦਾ ਫਿਊਚਰ ਕੀ ਹੈ ਤੇ ਵਿਦਿਆਰਥੀ ਦਾ। ਇਸ ਟੌਪਿਕ ਤੇ ਗੱਲ ਕਰਾਂਗੇ। ਸਾਡੇ ਨਾਲ ਤੀਰਥ ਜੀ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ। ਤੇ ਨਾਲ ਦੀ ਨਾਲ ਮੇਰਾ ਇਹ ਵਿਸ਼ਾ ਵੀ ਹੈ, ਤੀਰਥ ਜੀ, ਇਹ ਵੀ ਵਿਸਥਾਰ ਦੇ ਦਿਓ, ਵਿਦਿਆਰਥੀਆਂ ਦਾ ਫਿਊਚਰ ਕੀ ਹੈ ਔਰ ਵੀਜ਼ੇ ਦਾ ਫਿਊਚਰ ਕੀ ਹੈ। Canada 'ਚ ਵੀਜ਼ਾ ਮਿਲੂਗਾ, ਕਦੋਂ ਮਿਲੂਗਾ, ਕਿਵੇਂ ਮਿਲੂਗਾ, ਕਿਸ ਨੂੰ ਮਿਲੂਗਾ ਤੇ ਫਿਊਚਰ ਵੀਜ਼ੇ ਨਾਲ ਕਿਵੇਂ ਜੁੜਿਆ ਹੈ, ਇਹ ਸਾਰੀਆਂ ਗੱਲਾਂ ਕਰ ਦਿਓ।
ਤੇ ਬਿਲਕੁਲ ਸਰ, ਇਹ ਵੀ ਚੀਜ਼ ਬਹੁਤ ਜ਼ਰੂਰੀ ਹੈ ਕਿਉਂਕਿ ਇਸ ਵੇਲੇ ਇੱਕ ਪਾਸੇ ਬੱਚੇ ਉਹ ਵੀ ਪਰੇਸ਼ਾਨ ਆ, ਮਾਪੇ ਵੀ ਪਰੇਸ਼ਾਨ ਆ ਜਿਨ੍ਹਾਂ ਦੇ ਬੱਚੇ ਉੱਥੇ ਪਹੁੰਚੇ ਹੋਏ, ਫਿਊਚਰ ਨੂੰ ਲੈ ਕੇ ਕੱਲ੍ਹ ਕੀ ਬਣੇਗਾ। ਤੇ ਉਹ ਵੀ ਬੱਚੇ ਪਰੇਸ਼ਾਨ ਹੈਗੇ ਆ, ਮਾਪੇ ਵੀ ਪਰੇਸ਼ਾਨ ਆ ਜਿਨ੍ਹਾਂ ਨੇ ਆਪਣੇ ਬੱਚੇ ਭੇਜਣੇ ਸੀਗੇ, ਜਿਨ੍ਹਾਂ ਨੇ ਬੜੀਆਂ ਉਮੀਦਾਂ ਲਾਈਆਂ ਸੀ, ਜਿਨ੍ਹਾਂ ਨੇ ਸੋਚਿਆ ਹੋਇਆ ਸੀਗਾ ਕਿ ਉਹਨਾਂ ਦਾ ਬੱਚਾ ਬਾਹਰ ਜਾ ਕੇ ਜਿਹੜਾ ਕਿ ਆਪਣਾ ਕੱਲ੍ਹ ਬਣਾ ਲੇ। ਪਰ ਜਿੱਦਾਂ ਦਾ ਸਰ ਦੋ ਹਜ਼ਾਰ ਪੱਚੀ ਸਾਲ ਚੈਲੰਜਿੰਗ ਨਿਕਲਿਆ, ਸਾਰਿਆਂ ਨੂੰ ਪਤਾ ਵਾ ਕਿ ਵੀਜ਼ੇ Canada ਨੇ ਕਿੱਦਾਂ ਦਿੱਤੇ ਆ, Canada ਨੇ ਕਿਹੜੀਆਂ-ਕਿਹੜੀਆਂ ਗੱਲਾਂ ਕਰਕੇ ਵੀਜ਼ੇ ਰਿਫਿਊਜ਼ ਕੀਤੇ ਆ। ਅੱਠ ਅੱਠ ਬੈਂਡ ਵਾਲੇ ਬੱਚੇ ਚੰਗੇ ਸਾਰਾ ਕੁਝ ਐਨ University ਦੇ ਵਿੱਚ ਡਿਗਰੀਆਂ, ਉਹ ਵੀ ਉਹਨੇ ਰਿਫਿਊਜ਼ ਕਰਾ ਕੇ ਬੱਚਿਆਂ ਨੂੰ ਜਿਹੜੇ ਕਿ ਸੁਪਨੇ ਮਤਲਬ ਕਿ ਇਸ ਸਾਲ ਤੋੜੇ ਜਿਹੜੇ ਹੈਗੇ ਆ। ਬਟ ਹੁਣ ਜਿਹੜਾ ਇੱਕ ਸਵਾਲ ਮੇਨ ਆ ਕਿ ਕਿੱਦਾਂ ਕਿੰਨੇ ਕੁ ਵੀਜ਼ੇ ਆਣਗੇ ਆਣਗੇ ਜਾਂ ਨਹੀਂ ਆਣਗੇ। ਸੋ ਮੈਂ ਅੱਜ ਨਾ ਇੱਥੇ ਸਾਰਿਆਂ ਚੀਜ਼ਾਂ ਨੂੰ ਕਹਿਣਾ ਚਾਹੂੰਗਾ, ਇਸ ਬਜਟ ਤੋਂ ਬਾਅਦ definitely I am very positive about the future ਨਵੇਂ ਬੱਚਿਆਂ ਨੂੰ। ਸੋ ਕਿਉਂ ਮੈਂ ਕਹਿ ਰਿਹਾ ਕਿ ਨਵਾਂ ਅਪਡੇਟ ਜਿਹੜਾ ਨਾ ਹਜੇ ਕੱਲ੍ਹ ਹੀ ਜਿਹੜਾ ਕਿ ਹਜੇ ਆਇਆ ਵਾ। ਸੋ ਨਾ ਇੱਕ ਪਿੱਛੇ ਜੇ ਇੱਕ ਬੜਾ ਵੱਡਾ ਇੱਕ ਚੈਲੰਜ ਵੀ ਜਿਹੜਾ ਕੀ ਆ, ਮੈਂ ਤਾਂ ਕਹੂੰਗਾ ਕਿ ਨਿਕਲ ਕੇ ਬਾਹਰ ਆਇਆ ਸੀਗਾ ਕਿ ਜਦੋਂ ਬੱਚਾ ਰਿਫਿਊਜ਼ ਹੁੰਦਾ, ਦੁਬਾਰਾ ਬੱਚੇ ਨੂੰ ਫਾਈਲ ਲਾਉਣੀ ਤੇ ਉਹਨੂੰ ਬੱਚੇ ਨੂੰ ਪੈਲ Letter ਆਪਾਂ ਨੂੰ ਚਾਹੀਦੀ ਸੀ ਤੇ ਜ਼ਿਆਦਾਤਰ ਕਾਲਜ ਯੂਨੀਵਰਸਿਟੀਆਂ ਦੇ ਨਹੀਂ ਰਹੇ ਸੀਗੇ, ਉਹ ਮਨਾ ਕਰੀ ਜਾ ਰਹੇ ਸੀ ਬੱਚਿਆਂ ਨੂੰ। ਤਾਂ ਇੱਕ ਵਾਰੀ ਸਰ ਸਭ ਨੂੰ ਪਤਾ ਇੰਨੀ ਇੰਨੀ ਫੀਸ ਗਈ, ਜੋ ਫੀਸ ਵਾਪਸ ਮੰਗਾਉਣੀ ਜਾਣੀ, ਸਮਾਂ ਖਰਾਬ, ਪੈਸਾ ਖਰਾਬ, ਸਭ ਕੁਝ ਬੱਚਿਆਂ ਦਾ ਬੜਾ ਜ਼ਰੂਰ ਹੈ ਤੇ ਉੱਪਰੋਂ ਡਰ ਵੀ ਹੁੰਦਾ ਸੀ ਪਤਾ ਨਹੀਂ ਕਰਾ ਕੇ ਫਿਰ ਵੀ ਵੀਜ਼ਾ ਆਉਣਾ ਜਾਂ ਨਹੀਂ ਆਉਣਾ। ਸੋ ਉਹਦੇ ਤੇ ਇੱਕ ਨਾ ਕਲੈਰਿਟੀ ਹੁਣ Canada ਦੀ ਗਵਰਨਮੈਂਟ ਨੇ ਜ਼ਰੂਰ ਦਿੱਤੀ ਆ। ਜੇ ਤੁਸੀਂ ਮਾਸਟਰ ਡਿਗਰੀ ਉੱਥੇ ਦੇ Public ਇੰਸਟੀਟਿਊਟ ਦੇ ਵਿੱਚ ਜਾਂਦੇ ਆ, ਸਰਕਾਰੀ University ਮੈਂ ਤਾਂ ਕਹੂੰਗਾ, ਜੇ ਤੁਸੀਂ ਜਾਂਦੇ ਆ Public ਇੰਸਟੀਟਿਊਟ ਦੇ ਵਿੱਚ ਜਾਂਦੇ ਆ ਤੇ ਤੁਸੀਂ ਆਪਣਾ ਸਪਾਊਸ ਦਾ ਨਾਂ ਲੈ ਕੇ ਜਾ ਹੀ ਸਕਦੇ ਆ ਤੇ ਤੁਹਾਨੂੰ ਪੈਲ ਦੀ ਵੀ ਲੋੜ ਨਹੀਂ, ਨਾ ਪਹਿਲੀ ਵਾਰੀ ਨਾ ਦੂਜੀ ਵਾਰੀ। ਸੋ ਇਹ ਬੜਾ ਇੱਕ ਪੋਜ਼ਿਟਿਵ ਨੋਟ ਦਿੱਤਾ। ਤੇ ਨਾਲ ਦੀ ਨਾਲ ਇਹਨੇ ਵੀ ਕਿਹਾ ਕਿ ਅਸੀਂ ਜਿਹੜੀਆਂ ਐਪਲੀਕੇਸ਼ਨ ਪ੍ਰੋਸੈਸ ਹੈਗੀਆਂ, ਖਾਸ ਤੌਰ ਤੇ ਜਿਹੜੇ ਰਿਸਰਚ ਪ੍ਰੋਗਰਾਮ ਦੇ ਵਿੱਚ ਹੈਗੀਆਂ, ਦੋ ਹਫ਼ਤੇ ਦੇ ਵਿੱਚ ਪ੍ਰੋਸੈਸ ਕਰਾਂਗੇ ਪ੍ਰੋਸੈਸ ਕਰਾਂਗੇ। ਤੇ ਆਹ ਜਿਹੜਾ ਅਪਡੇਟ ਆ ਨਾ ਤੇ Canada ਨੇ ਆਪਣੀ ਆਫੀਸ਼ੀਅਲ ਸਾਈਟ ਤੇ ਪਾਇਆ। ਕੀ ਅੰਦਾਜ਼ਾ ਲਾਈਏ? ਇੱਕ ਪਾਸੋਂ ਇੱਕ ਪਾਸੇ ਉਹ ਕਹਿੰਦੇ ਮੈਂ ਵੀਜ਼ਾ ਘੱਟ ਦੇਣਾ, ਇੱਕ ਪਾਸੇ ਉਹ ਕਹਿੰਦੇ ਕਿ ਮੈਂ ਇੱਦਾਂ ਦੇਣਾ। ਸੋ ਇੱਕ ਪਾਸੇ ਉਹਨੇ ਆਪਣੀ ਆਫੀਸ਼ੀਅਲ ਸਾਈਟ ਤੇ ਇਹ ਵੀ ਚੀਜ਼ਾਂ ਕੀਤੀਆਂ ਤੇ ਮਤਲਬ ਕਿ ਇਹ ਤੋਂ ਕਲੈਰਿਟੀ ਇਹ ਹੈ ਕਿ ਉਹ ਵੀ ਚਾਹੁੰਦੇ ਆ ਕਿ ਅਸੀਂ ਚਾਹੇ ਆਪਣੇ ਰੂਲ ਸਟ੍ਰਿਕਟ ਜ਼ਰੂਰ ਕਰ ਰਹੇ ਹਾਂ, ਬਟ ਸਾਨੂੰ ਵੀ ਜੈਨੂਅਨ ਕਲਾਇੰਟ ਜਿਹੜਾ ਸਟੂਡੈਂਟ ਮੈਂ ਤਾਂ ਕਹੂੰਗਾ ਚਾਹੀਦਾ ਵਾ, ਕਿਉਂਕਿ ਉੱਥੇ ਦੀਆਂ ਯੂਨੀਵਰਸਿਟੀਆਂ ਨੂੰ ਵੀ ਬੱਚੇ ਚਾਹੀਦੇ ਆ। ਐਂਡ ਆਫ ਦਾ ਡੇ ਜਿਹੜੀ ਇਮੀਗ੍ਰੇਸ਼ਨ ਜਿਹੜੀ ਹੈਗੀ ਆ ਉੱਥੇ ਦੀ ਬਿਲੀਅਨ ਡਾਲਰ ਮੈਂ ਤਾਂ ਕਹੂੰਗਾ ਜਿਹੜੀ ਇੰਡਸਟਰੀ ਆ, ਜਿੱਥੇ ਉਹਨਾਂ ਦੇ ਸਰਕਲ ਚੱਲਦੇ ਆ, ਚਾਹੇ University ਕਾਲਜ ਚੱਲਦੇ ਆ, ਚਾਹੇ ਉੱਥੇ ਦੀਆਂ Job ਚੱਲਦੀਆਂ, ਸਰਕਲ ਚੱਲਦਾ।
ਮੋਸਟ ਇੰਪੋਰਟੈਂਟ ਉੱਥੇ ਦਾ ਜਿਹੜਾ ਹੈਗਾ ਕੀ ਆ ਰੈਂਟ, ਜਿਹੜਾ ਕੀ ਮੈਂ ਕਹੂੰਗਾ ਕਿ ਜਿਹੜਾ ਕਿ ਉਹਨਾਂ ਦਾ ਇਹ ਵੀ ਜਿਹੜਾ ਸੈਕਟਰ ਜਿਹੜਾ ਇੰਪੋਰਟੈਂਟ ਚੱਲਦਾ, ਜਿਹਦੇ ਨਾਲ ਕਿ ਇਸ ਵੇਲੇ ਜਿਹਦਾ ਕਿ ਸਭ ਤੋਂ ਪਹਿਲਾਂ ਜੋ ਮੈਂ ਐਨਾਲਿਸਿਸ ਦੇਖਦਾ ਕਿ Canada ਜੇ ਇਸ ਵੇਲੇ ਡਾਊਨ ਗਿਆ, Canada ਦਾ ਡਾਊਨਫਾਲ, ਸਭ ਤੋਂ ਇੰਪੋਰਟੈਂਟ ਚੀਜ਼ ਉੱਥੇ ਇਹੀ ਸੀਗੀ ਜਿਹੜੀ ਉੱਥੇ ਘਰਾਂ ਦੀਆਂ ਕੀਮਤੀਆਂ ਤਿੰਨ ਤਿੰਨ ਚਾਰ ਚਾਰ ਗੁਣਾ ਬੜੀ ਤੇਜ਼ੀ ਨਾਲ ਥੋੜ੍ਹੇ ਸਾਲਾਂ 'ਚ ਵੱਧ ਗਈਆਂ। ਕਿਉਂ ਵੱਧ ਗਈਆਂ? ਡਿਮਾਂਡ ਐਂਡ ਸਪਲਾਈ ਨਾਲ ਬੱਚਾ ਜ਼ਿਆਦਾ ਗਿਆ, ਰੈਂਟ 'ਤੇ ਚੜ੍ਹਦੀਆਂ ਗਈਆਂ ਚੀਜ਼ਾਂ। ਸੋ ਉਹ ਚੀਜ਼ਾਂ ਨੇ ਮੈਨੂੰ ਲੱਗਦਾ ਕਿ Canada ਨੂੰ ਸੈਟਬੈਕ ਹੈਗਾ ਕਿਤੇ ਨਾ ਕਿਤੇ। Canada ਦੀਆਂ ਪਾਲਿਸੀ ਸਟ੍ਰਿਕਟ ਹੋਣੀਆਂ ਚਾਹੀਦੀਆਂ ਸੀ ਪਹਿਲੀਆਂ ਤੇ ਜੋ Canada ਹੁਣ ਕਰ ਰਿਹਾ। ਸੋ ਸਹਿੰਦੇ ਸਹਿੰਦੇ ਕਰਦਾ ਚੱਲਦਾ ਤੇ ਸ਼ਾਇਦ ਅੱਜ ਅਮਲ ਨਾ Canada ਨੂੰ ਇਹ ਦਿਨ ਦੇਖਣਾ ਪੈਂਦਾ, ਨਾ ਸਾਡੇ ਅੱਜ ਬੱਚੇ ਉੱਥੇ ਖਰਾਬ ਹੁੰਦੇ। ਤੇ ਅੱਜ ਮੈਂ ਹਰ ਵਾਰੀ ਤਾਂ ਇਹੀ ਕਹਿੰਦਾ ਕਿ ਜੇ ਖਰਾਬ ਤਾਂ ਚਲੋ ਕੋਈ ਨਹੀਂ, ਇਮਤਿਹਾਨ ਹੀ ਆ। ਜਿਹਦੇ ਜਿੰਨੇ ਤਕੜੇ ਇਮਤਿਹਾਨ ਆ, ਉਹਦਾ ਉਹਨੂੰ ਉਨਾ ਹੀ ਜ਼ਿਆਦਾ ਵਧੀਆ ਰਿਜ਼ਲਟ ਉਹਨੂੰ ਆਉਣ ਵਾਲੇ ਦਿਨਾਂ 'ਚ ਡੈਫੀਨੇਟਲੀ ਬੱਚਿਆਂ ਨੂੰ ਦੇਖਣ ਨੂੰ ਜ਼ਰੂਰ ਜਿਹੜਾ ਮਿਲੇਗਾ ਹੀ ਮਿਲੇਗਾ। ਬਾਕੀ ਜੇ ਮੈਂ ਵੀਜ਼ਾ ਦੀ ਗੱਲ ਕਰਾਂ, ਜਿੱਦਾਂ ਹੁਣ ਪੈਲ ਰਿਮੂਵ ਕਰ ਦਿੱਤੀ ਉਹਨਾਂ ਨੇ ਸਰਕਾਰੀ ਇੰਸਟੀਟਿਊਟ ਤੋਂ ਮਾਸਟਰਸ ਕੋਰਸ ਵਾਸਤੇ। ਬਾਕੀ ਗੱਲ ਜਿਹੜੀ ਇੱਕ ਹੋਰ ਚੀਜ਼ ਹੈਗੀ ਆ, ਛੇਤੀ ਆਪਾਂ ਇੱਥੇ ਡੱਲਾ ਜੀ ਦੇ ਨਾਲ ਨਾ University ਦੇ ਰੈਪ ਦੇ ਨਾਲ ਵੀ ਇੱਥੇ ਆਵਾਂਗੇ। ਜਿੱਦਾਂ ਮੈਂ ਤੁਹਾਨੂੰ ਅੱਗੇ ਵੀ ਕਹਿ ਕੇ ਕਹਿ ਕੇ ਹਟਿਆ ਸੀਗਾ ਕਿ ਉੱਥੇ ਜਿਹੜੀਆਂ ਕਿ ਇਸ ਵੇਲੇ Universities ਆਪ ਕਹਿ ਰਹੀਆਂ ਕਿ ਕਿਹੜੇ ਕੋਰਸਸ ਦੇ ਵਿੱਚ ਤੁਸੀਂ ਅਪਲਾਈ ਕਰੋ। ਸਾਫ਼ ਤੌਰ ਤੇ ਇਹਦੇ ਚੀਜ਼ ਤੇ ਕਲੈਰਿਟੀ ਜਿਹੜੀ ਹੈਗੀ ਆ ਕਿ ਹੈਲਥ ਕੋਰ ਦੇ ਹੈਲਥ ਕੇਅਰ ਦੇ ਨਾਲ ਜਾਂ ਤੁਸੀਂ I T ਦੇ ਨਾਲ ਤੇ ਉਹ ਉਹਨਾਂ ਕੋਰਸ ਜਾਂ ਟ੍ਰੇਡ ਕੋਰਸਸ ਦੇ ਵਿੱਚ ਜਾਂਦੇ ਆ ਤੇ ਵੀਜ਼ਾ ਦੇ ਚਾਂਸਸ ਤੁਹਾਡੇ ਬਹੁਤ ਜ਼ਿਆਦਾ ਵੱਧਦੇ ਹੈਗੇ ਆ। ਤੇ ਇੱਕ ਸਾਫ਼ ਇੱਕ ਐਂਡ ਦੇ ਵਿੱਚ ਮੈਂ ਇੱਕ ਇੰਪੋਰਟੈਂਟ ਗੱਲ ਵੀ ਕਰੂੰਗਾ, ਇਸ ਵੇਲੇ ਤੁਹਾਡੇ ਸਪਾਂਸਰਸ ਦੀ, ਤੁਹਾਡੇ ਮਾਪਿਆਂ ਦੀ ਸ਼ਾਹੂਕਾਰੀ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਆ। ਇੱਕ ਸਾਲ ਦੀ ਫੀਸ ਦੇਣ ਤੋਂ ਬਾਅਦ, ਇੱਕ ਸਾਲ ਦੀ ਜੀ ਆਈ ਸੀ ਦੇਣ ਤੋਂ ਬਾਅਦ ਵੀ ਤੁਹਾਡੇ ਜਿਹੜੇ ਖਾਤਿਆਂ ਦੀ ਮੈਂ ਤਾਂ ਕਹੂੰਗਾ ਪ੍ਰੋਪਰ ਸਟੇਟਮੈਂਟ ਲਾਓ, ਮਿਨੀਮਮ ਕਿੰਨੀ ਚਾਰ ਮਹੀਨੇ ਦੀ, ਅਪ ਡਾਊਨਸ ਹੁੰਦੀਆਂ ਹੋਣ, ਪੇਮੈਂਟ ਆਉਂਦੀਆਂ ਹੋਣ, ਜਾਂਦੀਆਂ ਹੋਣ ਤੇ ਜ਼ਰੂਰ ਕਰੋ। ਸੋ Canada ਇਸ ਵੇਲੇ ਉਹ ਆ ਜਿੱਦਾਂ ਆਪਾਂ Australia ਜਾਣਾ ਹੁੰਦਾ ਸੀ ਨਾ ਤੇ ਪਹਿਲੋਂ ਤਿਆਰੀ ਕਰਨੀ ਪੈਂਦੀ, ਸੋ Canada ਲਈ ਵੀ ਕਰਨੀ ਪੈਂਦੀ ਆ। ਸੋ Canada ਵਿੱਚ ਸਮਾਰਟਲੀ ਆਪਣੀਆਂ ਫੀਸਾਂ ਪੇ ਕਰੋ, ਲਾਸਟ ਮੂਮੈਂਟ ਤੇ ਆਪਣੀ ਫੀਸ ਪੇ ਕਰੋ ਜਦੋਂ ਤੁਹਾਨੂੰ ਐਲ ਓ ਏ ਆਉਣੀ ਆ, ਲਾਸਟ ਮੂਮੈਂਟ ਤੇ ਜਿਹੜੀ ਆਪਣੀ ਜੀ ਆਈ ਸੀ ਪੇ ਕਰੋ, ਕਾਹਲੀ ਨਾ ਕਰੋ ਆਪਣੀਆਂ ਡੈਡਲਾਈਨਸ ਨੂੰ ਦੇਖਦੇ ਹੋਏ, then ਆਪਣੀ ਜਿਹੜੀ ਕਿ ਫਾਈਲ ਲੌਂਚ ਕਰੋ। ਸੋ ਸ਼ਾਹੂਕਾਰੀ ਇਸ ਵੇਲੇ ਮਾਪਿਆਂ ਦੀ ਵੀ ਬੜੀ ਜ਼ਰੂਰੀ ਆ, ਜੋ ਕਿ ਦੇਖਿਆ ਜਾ ਰਿਹਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਉਮੀਦ ਕਰਦੇ ਹਾਂ S D S system ਜਿਹੜਾ ਬੰਦ ਹੋਇਆ ਸੀ ਨਾ, ਦੁਬਾਰਾ ਆਪਾਂ ਨੂੰ ਦੇਖਣ ਜ਼ਰੂਰ ਮਿਲੇ, ਕਿਉਂਕਿ ਉਹ ਬਾਕੀ ਗੱਲਾਂ ਰਹਿ ਗਈਆਂ। ਤੇ ਅੱਜ ਦੀ ਇਸ ਵੀਡੀਓ ਸਰ ਡੱਲਾ ਸਰ, ਮੈਂ ਅੱਜ ਇੱਕ ਹੋਰ ਬੱਚਿਆਂ ਨੂੰ ਵੀ ਇੱਥੇ ਮੈਂ ਕਹਿ ਦੇਵਾਂ, ਛੇ ਈਚ ਤੋਂ ਘੱਟ ਫਾਈਲ ਨਾ ਲਾਓ Canada ਦੀ, ਉਹ ਮੁੱਲ ਦੀ ਰਿਫਿਊਜ਼ਲ ਹੋਏਗੀ। ਜੇ ਬੱਚੇ ਦੀ ਇੱਕ ਚੋਂ ਸਾਢੇ ਪੰਜ ਵੀ ਆ, ਆਮ ਲਿਖ ਕੇ ਆ ਰਿਹਾ। ਪੀਟੀਈ ਦਾ ਸਕੋਰ ਆ ਅਠਵੰਜਾ ਤੋਂ ਘੱਟ ਆਪਣੀ ਫਾਈਲ ਬਿਲਕੁਲ ਨਾ ਲਾਓ। ਜੇ ਇੱਕ ਚੋਂ ਵੀ ਤੁਹਾਡੇ ਅਠਵੰਜਾ ਤੋਂ ਘੱਟ ਸਕੋਰ ਹੈਗਾ ਤੇ ਉਹ ਵੀ ਤੁਹਾਡੀ ਰਿਫਿਊਜ਼ਲ Letter 'ਚ ਲਿਖ ਕੇ ਆ ਰਿਹਾ। ਸੋ ਇਹ ਤਾਂ ਜਿਹੜੀਆਂ ਮੈਂ ਤਾਂ ਕਹੂੰਗਾ ਬੇਸਿਕ ਚੀਜ਼ਾਂ ਵਾ ਜਿਹੜੀਆਂ ਸਭ ਨੂੰ ਪਤਾ ਵਾ, ਜੇ ਆਪਾਂ ਕਰਦੇ ਹਾਂ ਤੇ ਆਪਾਂ ਆਪ ਮੁੱਲ ਦੀ ਰਿਫਿਊਜ਼ਲ ਇਸ ਵੇਲੇ ਲਵਾਂਗੇ, ਜੋ ਕਿ ਸਾਡੇ ਵੱਲੋਂ ਹਰ ਬੱਚੇ ਨੂੰ ਪਹਿਲਾਂ ਹੀ ਦਿਨ ਤੋਂ ਹੀ ਜਿਹੜੀ ਕਿ ਨਾ ਕੀਤੀ ਜਾਂਦੀ ਜਿਹਦੀ ਕੋਈ ਇੱਦਾਂ ਦੀ ਪ੍ਰੋਫਾਈਲ ਆ। ਬਾਕੀ ਆਪਣੇ ਵੱਲੋਂ ਅਸੀਂ ਪੂਰਾ ਵਾਹ ਲਾ ਰਹੇ ਹਾਂ, ਅਸੀਂ ਕੀ ਕਰ ਸਕੀਏ। ਸੋ ਅੱਜ ਇੱਕ ਹੋਰ ਅਨਾਉਂਸਮੈਂਟ ਕਰਦਾ ਇਸ ਵੀਡੀਓ ਦੇ ਰਾਹੀਂ, ਜਿਹੜੇ ਵੀ ਬੱਚੇ ਉੱਥੇ ਅਪਲਾਈ ਕਰਨਾ ਚਾਹੁੰਦੇ ਆ, ਅਸੀਂ ਇੱਕ ਵੀ ਪੈਸਾ ਆਪਣੀ ਜਿਹੜੀ ਮੈਂ ਤਾਂ ਕਹੂੰਗਾ ਫੀਸ ਆ ਬੱਚਿਆਂ ਤੋਂ ਅਪਫਰੰਟ ਨਹੀਂ ਲੈ ਰਹੇ, ਚਾਹੇ ਉਹ ਸਟੂਡੈਂਟ ਵੀਜ਼ਾ ਹੋਵੇ, ਚਾਹੇ ਉਹ ਵਿਜ਼ਟਰ ਵੀਜ਼ਾ ਹੋਵੇ। ਇਹ ਪੰਜਾਬ ਦੀ ਇੱਕੋ ਇੱਕ ਕੰਪਨੀ ਹੋਊਗੀ। ਨਹੀਂ ਤਾਂ ਇਸ ਵੇਲੇ ਕੀ ਹੋ ਰਿਹਾ ਵਾ ਕਿ ਜ਼ਿਆਦਾਤਰ ਜਿਹੜੇ ਕਿ ਮੈਂ ਤਾਂ ਕਹੂੰਗਾ ਸਰ ਇਮੀਗ੍ਰੇਸ਼ਨ ਵਾਲੇ ਕੰਪਨੀਜ਼ ਆ, ਸੋ ਮੈਂ ਕਿਸੇ ਲਈ ਮਾੜਾ ਚੰਗਾ ਨਹੀਂ ਕਹਿੰਦਾ, ਹਰ ਕਿਸੇ ਦਾ ਬਿਜ਼ਨਸ ਮਾਡਲ ਆ, ਉਹ ਪਹਿਲੋਂ ਪੈਸੇ ਲੈ ਜਾ ਰਹੇ ਆ, ਕਹਿੰਦੇ ਜੀ ਬਾਅਦ 'ਚ ਜੋ ਮਰਜ਼ੀ ਵੀਜ਼ਾ ਹੋਵੇ ਨਾ ਹੋਵੇ। ਸਾਨੂੰ ਵੀ ਪਤਾ ਜੇ ਵੀਜ਼ਾ ਘੱਟ ਆ ਰਿਹਾ ਤੇ ਉਹਦੇ ਵਾਸਤੇ ਜੋ ਅਸੀਂ ਕਰ ਰਹੇ ਆ ਹਸਾ ਕੇ ਪੈਸੇ ਲਵਾਂਗੇ। ਸੋ ਤੁਹਾਡੇ ਕੋਲ ਜਿਹੜੀ ਪੇਮੈਂਟ ਆ, ਆਪਣੀ ਜਿਹੜੀ ਫੀਸ ਵੀ ਹੈਗੀ ਜਿਹੜੀ ਹੈਗੀ ਆ ਨੋਮੀਨਲ ਚਾਰਜਸ ਹੋਣਗੀਆਂ, ਸਭ ਨੂੰ ਪਤਾ ਸੀ ਇੰਨੇ ਕੁ ਪੈਸੇ ਜ਼ਿਆਦਾ ਨਹੀਂ ਲੈਂਦੇ ਆਫਟਰਵਰਡਸ ਵੀ, ਉਹ ਵੀ ਕੌਣ ਹੋਣਗੇ ਤੁਹਾਡੇ ਕੋਲ ਆਫਟਰ ਵੀਜ਼ਾ ਪੇਮੈਂਟ ਦੇ ਵਿੱਚ ਹੋਣਗੇ, ਸਿਰਫ ਆਪਣੀ ਫੀਸ। ਬਾਕੀ ਹਾਂ ਜਿਹੜੀ ਸਰਕਾਰੀ ਫੀਸਾਂ ਜਿਹੜੀਆਂ ਐਮਬੈਸੀ ਫੀਸ ਲਾ ਲਓ, ਜੇ ਮੈਂ ਸਟੂਡੈਂਟ ਵੀਜ਼ੇ ਦੀ University ਦੀ ਫੀਸ ਲਾਓ ਵਗੈਰਾ, ਉਹ ਤਾਂ ਬੱਚੇ ਨੇ ਹੀ ਪੇ ਕਰਨੀ, ਪਰ ਆਪ ਨਹੀਂ ਪੈਸਾ ਕਮਾਵਾਂਗੇ। ਜੋ ਅਸੀਂ ਕਰ ਸਕਦੇ ਹਾਂ, ਜੋ ਮਤਲਬ ਕਹੂੰਗਾ ਇਮਾਨਦਾਰੀ ਨਾਲ ਬੱਚਿਆਂ ਨਾਲ ਖੜ੍ਹ ਸਕਦੇ, ਉੱਥੇ ਜ਼ਰੂਰ ਖੜਾਂਗੇ ਤੇ ਆਪਣੇ ਵੱਲੋਂ ਪੂਰਾ ਵਾਹ ਲਾਵਾਂਗੇ ਕਿ ਬੱਚੇ ਦੀ ਫਾਈਲ ਤੇ ਵੀਜ਼ਾ ਆਵੇ, then ਕਿ ਸਾਡੀ ਵੀ ਜਿਹੜੀ ਕਮਾਈ ਹੋਵੇ, ਕਿਉਂਕਿ ਸਾਡੇ ਵੀ ਖਰਚੇ ਬੱਚਿਆਂ ਦੀ ਖੁਸ਼ੀ ਨਾਲ ਹੀ ਮੈਂ ਤਾਂ ਕਹੂੰਗਾ ਚੱਲਣ, ਨਾ ਕਿ ਬੱਚਿਆਂ ਨੂੰ ਰਵਾ ਕੇ ਸਾਡੇ ਖਰਚੇ ਚੱਲਣ। ਤੇ ਇਹ ਜਿਹੜੀ ਅਸੀਂ ਚੀਜ਼ ਸ਼ੁਰੂ ਕਰ ਰਹੇ ਹਾਂ, ਤੇ ਅੱਜ ਮੈਂ ਇੱਥੇ ਡੇਟ ਵੀ ਅਨਾਉਂਸ ਕਰ ਰਿਹਾ, ਅਸੀਂ ਗਿਆਰਾਂ ਨਵੰਬਰ ਤੋਂ ਸ਼ੁਰੂ ਕਰ ਰਹੇ ਹਾਂ, ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕਰ ਰਹੇ ਹਾਂ ਇਹ ਵਾਲੀ ਜਿਹੜੀ ਜਿਹੜੀ ਤੁਹਾਡੇ ਨਾਲ ਮੈਂ ਅੱਜ ਕੀ ਕਰ ਰਿਹਾ। ਸੋ ਜ਼ਰੂਰ ਮੈਂ ਤਾਂ ਕਹੂੰਗਾ ਛੇਤੀ ਤੋਂ ਛੇਤੀ ਆਪਣੇ ਪਰਿਵਾਰ ਨਾਲ ਆ ਕੇ ਆਪਣਾ ਤੁਸੀਂ ਪ੍ਰੋਸੈਸ ਜ਼ਰੂਰ ਸ਼ੁਰੂ ਕਰਵਾ ਸਕਦੇ। ਢੇਰੀ ਨਾ ਢਾਓ। ਜੇ ਤੁਸੀਂ ਆਪਾਂ ਵੇਟ ਕਰ ਰਹੇ ਹਾਂ ਕਿ ਸਮਾਂ ਵਧੀਆ ਹੋ ਜੇ ਕੁਛ ਆ, ਤਾਂ ਸਮਾਂ ਤਾਂ ਮੈਂ ਕਹਿੰਦਾ ਹਮੇਸ਼ਾ ਹੀ ਵਧੀਆ ਹੁੰਦਾ, ਓਨਲੀ ਮੈਟਰ ਮੈਂ ਕਿੰਨੀ ਤਿਆਰੀ ਨਾਲ ਜਿਹੜਾ ਕਿ ਆਪਣਾ ਇਸ ਸਮੇਂ ਦੇ ਵਾਸਤੇ ਕਰ ਰਿਹਾ।
ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਸੋ ਵਿਦਿਆਰਥੀਆਂ ਦੇ ਲਈ ਇਹ ਬਹੁਤ ਫਾਇਦੇ ਵਾਲੀਆਂ ਗੱਲਾਂ ਨੇ। ਸੋ ਗਲਤੀਆਂ ਤੋਂ ਬਚਣਾ ਹੈ, ਤੀਰਥ ਜੀ ਦੀਆਂ ਗੱਲਾਂ ਨੂੰ ਫੋਲੋ ਕਰਨਾ ਹੈ। ਕੋਈ ਕਨਫਿਊਜ਼ਨ ਹੈ, ਕੋਈ ਕਲੈਰਿਟੀ ਚਾਹੀਦੀ ਹੈ ਤੇ ਤੀਰਥ ਜੀ ਨੂੰ ਮਿਲੋ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਇਹਨਾਂ ਦਾ ਟੈਲੀਫੋਨ ਨੰਬਰ ਹੈ। ਟੈਲੀਫੋਨ ਕਰਕੇ ਜਾਓ, ਜਲੰਧਰ ਜਾਓ, ਅੰਮ੍ਰਿਤਸਰ ਜਾਓ, ਨਿੱਜੀ ਤੌਰ ਤੇ ਮਿਲੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਪੂਰੀ ਤਸੱਲੀ ਕਰਕੇ। ਤੁਹਾਡੇ ਤੋਂ ਵੀ ਕੋਈ ਗਲਤੀ ਨਹੀਂ ਹੋਣੀ ਚਾਹੀਦੀ ਸਿਲੈਕਸ਼ਨ ਆਫ ਕੰਟਰੀ ਜਾਂ ਸਿਲੈਕਸ਼ਨ ਆਫ ਕੋਰਸ ਦੇ ਮਾਮਲੇ ਦੇ ਵਿੱਚ। ਬਹੁਤ ਬਹੁਤ ਧੰਨਵਾਦ ਤੀਰਥ ਜੀ, ਸਤਿ ਸ਼੍ਰੀ ਅਕਾਲ।